ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਹਿੰਦੇ ਨੇ, ਖੋਦਿਆ ਪਹਾੜ, ਨਿਕਲੀ ਚੂਹੀ, ਉਹ ਵੀ ਮਰੀ ਹੋਈ। ਅਸੀਂ ਗੱਲ ਕਰ ਰਹੇ ਹਾਂ ਕਾਲੀ ਥਾਰ ਵਾਲੀ ਬੀਬੀ, ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ Amandeep kaur ਦੀ। ਉਹਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ। ਉਸ ਦੇ 30,000 ਫਾਲੋਅਰ ਸੀ, ਲੇਕਿਨ ਜਦੋਂ ਦੀ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਉਸ ਦੀ ਗ੍ਰਿਫਤਾਰੀ ਹੋਈ ਹੈ, ਰਿਮਾਂਡ ਤੇ ਚੱਲ ਰਹੀ ਹੈ। ਹੁਣ ਜੇਕਰ ਉਸ ਦੇ ਇੰਸਟਾਗ੍ਰਾਮ ਤੇ ਝਾਤ ਮਾਰੀਏ ਤਾਂ ਉਸ ਦੇ ਜਿਹੜੇ ਫਾਲੋਅਰ ਨੇ 80,000 ਪਲੱਸ ਹੋ ਗਏ ਨੇ। 80,000 ਫਾਲੋਅਰ ਸਿਰਫ 3 ਤੋਂ 4 ਦਿਨਾਂ ਦੇ ਵਿੱਚ ਵਧੇ ਨੇ 50,000, ਯਾਨੀ ਕਿ ਪਹਿਲਾਂ ਉਹਦੇ 30 ਤੋਂ 33,000 ਸੀ। ਯਾਨੀ ਕਿ ਪੰਜਾਬ ਦੇ ਲੋਕ ਪ੍ਰਮੋਟ ਕਰ ਰਹੇ ਨੇ ਨਸ਼ਾ ਤਸਕਰਾਂ ਨੂੰ, ਉਹਦੇ ਹਾਵ ਭਾਵ ਦੇਖ ਰਹੇ ਨੇ, ਉਹਦੀਆਂ ਰੀਲਾਂ ਦੇਖ ਰਹੇ ਨੇ, ਉਹਦੀ ਬਿਊਟੀ ਦੇਖ ਰਹੀ ਹੈ, ਉਹ ਕਿਸ ਤਰ੍ਹਾਂ ਗਾਣਿਆਂ ਤੇ ਐਕਸ਼ਨ ਕਰਦੀ ਹੈ, ਉਹ ਸਾਰਾ ਕੁਝ ਹੁਣ ਪੰਜਾਬੀਆਂ ਦੇ ਦੁਆਰਾ ਵੇਖਿਆ ਜਾ ਰਿਹਾ ਹੈ। ਜਿਸ ਦਿਨ ਉਹਦੀ ਗ੍ਰਿਫਤਾਰੀ ਹੋਈ, ਉਸ ਦਿਨ ਉਸ ਦੇ ਜਿਹੜੇ ਫਾਲੋਅਰ ਸੀ 30,000, ਲੇਕਿਨ ਹੁਣ ਨੇ 85,000। ਇੰਨੀ ਜਲਦੀ ਉਹਦੇ ਫਾਲੋਅਰ ਵਧੇ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਕਿ ਪਹਾੜ ਖੋਦਿਆ ਗਿਆ, ਥੱਲੋਂ ਨਿਕਲੀ ਚੂਹੀ, ਉਹ ਵੀ ਮਰੀ ਹੋਈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੜਾ ਜਲਦੀ ਬੁਲਡੋਜ਼ਰ ਚਲਾਇਆ ਜਾਵੇਗਾ, ਚਾਹੇ ਉਹ ਸਾਡੇ ਮੰਤਰੀ ਹੋਣ, ਚਾਹੇ ਸਾਡੇ ਐਮਐਲਏ ਹੋਣ, ਚਾਹੇ ਅਫਸਰਸ਼ਾਹੀ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਦੇ ਕੁਝ ਨੁਮਾਇੰਦੇ ਹੋਣ ਜਿਹੜੇ ਨਸ਼ਾ ਤਸਕਰਾਂ ਦੀ ਹੈਲਪ ਕਰਦੇ ਨੇ। ਜੇਕਰ ਗੱਲ ਕਰੀਏ ਇਸ ਬੀਬੀ ਦੀ, ਇਹ ਬੀਬੀ, ਇਹ ਤੀਜੀ ਵਾਰ ਇਸ ਦੀ ਗ੍ਰਿਫਤਾਰੀ ਹੈ। ਤਿੰਨ ਵਾਰ ਪਹਿਲਾਂ ਇਹ ਸਸਪੈਂਡ ਹੋ ਚੁੱਕੀ ਹੈ। ਇਸ ਨੂੰ ਬਹਾਲ ਕੌਣ ਕਰਾਉਂਦਾ ਹੈ? ਇਸ ਨੂੰ ਰੈਕਮੈਂਡ ਕੌਣ ਕਰਦਾ ਹੈ? ਇਹ ਪਹਿਲਾਂ ਵੀ ਜਿਹੜੇ ਤਿੰਨ ਇਸ ਤੇ ਕੇਸ ਹੋਏ ਨੇ, ਦੋ ਇਹ, ਸੌਰੀ, ਇਹ ਚੌਥੀ ਹੈ। ਪਹਿਲਾਂ ਜਿਹੜੇ ਇਹਦੇ ਤਿੰਨ ਕੇਸ ਹੋਏ ਨੇ, ਸਸਪੈਂਡ ਹੋਈ ਹੈ, ਉਹਦੇ ਤੇ ਉਹਨਾਂ ਦਿਨਾਂ ਦੇ ਵਿੱਚ ਵੀ ਇਸ ਨੇ ਨਸ਼ਾ ਤਸਕਰੀ ਕੀਤੀ ਸੀ ਤੇ 2011 ਤੋਂ ਲੈ ਕੇ ਹੁਣ ਤੱਕ ਕਰਦੀ ਆ ਰਹੀ ਹੈ। ਚੰਗਾ ਧਨ ਜੋੜਿਆ, ਮੋਟਾ ਪੈਸਾ ਕਮਾਇਆ, ਗੱਡੀਆਂ ਤੇ ਘੁੰਮਣ ਵਾਲੀ ਇਹ ਬੀਬਾ Amandeep kaur ਦੀ ਬੱਲੇ ਬੱਲੇ ਹੋਈ ਪਈ ਹੈ। ਇੰਸਟਾਗ੍ਰਾਮ ਤੇ ਜਿਹੜੇ ਇਹਦੇ ਫਾਲੋਅਰ ਨੇ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਵਧ ਰਹੇ ਨੇ, ਯਾਨੀ ਕਿ ਨੰਬਰ 1 ਤੇ ਇੰਸਟਾਗ੍ਰਾਮ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਕਾਲੀ ਥਾਰ ਵਾਲੀ ਬੀਬੀ Amandeep kaur ਦਾ। ਚੰਗੇ ਗਾਇਕਾਂ ਨੂੰ ਪ੍ਰਮੋਟ ਨਹੀਂ ਕਰਨਾ, ਚੰਗੇ ਬੁਲਾਰਿਆਂ ਨੂੰ ਪ੍ਰਮੋਟ ਨਹੀਂ ਕਰਨਾ, ਚੰਗੇ ਬੋਲਣ ਵਾਲਿਆਂ ਨੂੰ ਪ੍ਰਮੋਟ ਨਹੀਂ ਕਰਨਾ, ਲੇਕਿਨ ਇਹਨਾਂ ਨਸ਼ਾ ਤਸਕਰਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ, ਚਾਹੇ ਸ਼ਾਇਦ ਮੇਰੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗਣ। ਜੇ ਗੱਲ ਕਰੀਏ ਉਸ ਦੇ ਜਾਇਦਾਦ ਦੀ, 2 ਕਰੋੜ ਦੀ ਕੋਠੀ, ਥਾਰ ਗੱਡੀ, 1.5 ਲੱਖ ਦੀ, 1.5 ਲੱਖ ਵਾਲੀਆਂ ਚਾਰ ਤੋਂ ਪੰਜ ਘੜੀਆਂ, 1,80,000 ਰੁਪਏ ਦਾ ਕੁੱਤਾ, ਠੀਕ, ਤੇ ਉਹ ਕਈ ਪਲਾਟਾਂ ਦੀ ਮਾਲਕ ਹੈ, ਲੇਕਿਨ ਨਿਕਲਿਆ ਕੁਝ ਵੀ ਨਹੀਂ। ਬਲਡੋਜ਼ਰ ਨਹੀਂ ਚਲਾਏਗੀ। ਇਹ ਨਵਾਂ ਮੋੜ ਆ ਗਿਆ ਹੈ, ਕਿਉਂਕਿ ਜਿਹੜੀ ਬੀਬਾ Amandeep kaur ਸੀ, ਕਾਲੀ ਥਾਰ ਵਾਲੀ ਇੰਸਟਾਗ੍ਰਾਮ ਕੁਈਨ, ਜਿਸ ਦੇ ਹੁਣ 80 ਲੱਖ, 80,000 ਸੌਰੀ, ਫਾਲੋਅਰ ਨੇ, ਉਹਦੇ ਨਾਮ ਸਿਰਫ ਕੱਲੀ ਸਕੂਟੀ ਹੈ, ਜਿਸ ਦੀ ਕੀਮਤ 40 ਤੋਂ 50 ਹਜ਼ਾਰ ਰੁਪਏ ਹੋਵੇਗੀ। ਜੇ ਨਵੀਂ ਸਕੂਟੀ ਲਈਏ ਤੇ 50, 80 ਤੋਂ ਲੱਖ ਰੁਪਏ ਉਹਦੀ ਕੀਮਤ ਹੋਵੇਗੀ। ਯਾਨੀ ਕਿ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਵੱਲੋਂ ਜਿਹੜਾ ਹੈ ਬੜੇ ਜੁਗਾੜ ਲਗਾਏ ਜਾਂਦੇ ਨੇ। ਯਾਨੀ ਕਿ ਜਿਹੜੀ ਉਹਦੀ ਜਾਇਦਾਦ ਹੈ, ਉਸ ਦੇ ਨਾਮ ਤੇ ਨਹੀਂ ਹੈ। ਪੰਜਾਬ ਪੁਲਿਸ ਵੀ ਡਰ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਆਈਪੀਐਸ ਅਫਸਰ ਦੇ ਸ਼ਹਿ ਹੇਠਾਂ ਇਸ ਵੱਡੇ ਨਸ਼ੇ ਤਸਕਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਯਾਨੀ ਕਿ 2011 ਤੋਂ ਲੈ ਕੇ ਹੁਣ ਤੱਕ ਇਹ ਚੌਥੀ ਵਾਰ ਗ੍ਰਿਫਤਾਰ ਹੋਈ ਹੈ, ਤਿੰਨ ਵਾਰ ਇਹ ਸਸਪੈਂਡ ਹੋਈ ਹੈ। ਆਖਰਕਾਰ ਇਸ ਦੇ ਪਿੱਛੇ ਤਾਕਤ ਕਿਹੜੀ ਹੈ? ਕਿਹੜੀ ਤਾਕਤ ਦੇ ਸਿਰ ਤੇ ਇਹ ਲਗਾਤਾਰ ਨਸ਼ਾ ਤਸਕਰੀ ਕਰ ਰਹੀ ਹੈ? ਲੇਕਿਨ ਜੇ ਗੱਲ ਕਰੀਏ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵੈਸੇ ਹੁੱਬ ਹੁੱਬ ਕੇ ਕਹਿ ਰਹੇ ਨੇ ਕਿ ਅਸੀਂ ਬਲਡੋਜ਼ਰ ਚਲਾਵਾਂਗੇ, ਲੇਕਿਨ ਜਿਸ ਤਰ੍ਹਾਂ ਦੀ ਉਹ ਚਲਾਕ ਨਿਕਲੀ ਕਾਲੀ ਥਾਰ ਵਾਲੀ ਇੰਸਟਾਗ੍ਰਾਮ ਕੁਈਨ ਬੀਬਾ Amandeep kaur, ਉਸ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਉਸ ਦੇ ਕੋਲ ਸਿਰਫ ਕੱਲੀ ਸਕੂਟੀ ਹੈ ਜੋ ਉਸ ਦੇ ਨਾਮ ਤੇ ਬੋਲ ਰਹੀ ਹੈ। ਨਾ ਤਾਂ ਮੋਬਾਈਲ ਦੇ ਬਿੱਲ, ਨਾ ਘੜੀਆਂ ਦੇ ਬਿੱਲ, ਨਾ ਜਿਹੜਾ ਕੁੱਤਾ ਖਰੀਦਿਆ ਗਿਆ, ਕਹਿੰਦੀ ਮੈਨੂੰ ਗਿਫਟਡ ਮਿਲਿਆ ਹੈ, ਨਾ ਥਾਰ ਦੇ, ਨਾ ਕੋਠੀ ਤੇ ਨਾ ਉਹਦੇ ਕੋਲ ਪਲਾਟ ਨੇ ਜਿਹੜੇ, ਜਿਨ੍ਹਾਂ ਦੀ ਕੀਮਤ 2 ਤੋਂ 3 ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਕੋਠੀ ਦੀ ਕੀਮਤ ਅਲੱਗ ਹੈ, ਲੇਕਿਨ ਉਸ ਉੱਤੇ ਪੀਲਾ ਪੰਜਾ ਨਹੀਂ ਚਲਾਇਆ ਜਾਵੇਗਾ, ਕਿਉਂਕਿ ਉਸ ਦੇ ਨਾਮ ਸਕੂਟੀ ਹੈ। ਪੰਜਾਬ ਪੁਲਿਸ ਭੰਬਲ ਭੂਸੇ ਵਿੱਚ ਹੈ ਜਾਂ ਉਸ ਦੇ ਕੋਈ ਨਿੱਜੀ ਸਲਾਹਕਾਰ ਸੀ ਜਿਹੜੇ ਉਸ ਨੂੰ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਤਾਕੀਦ ਕਰਦੇ ਸੀ? ਪੰਜਾਬੀਓ, ਆਹ ਤੇ ਸਰਕਾਰਾਂ ਦੇ ਕੰਮ ਨੇ, ਆਹ ਡਿਪਾਰਟਮੈਂਟ ਦੇ ਕੰਮ ਨੇ। ਜਿਹੜੀ ਲੇਡੀ ਆਲਰੇਡੀ ਤਿੰਨ ਵਾਰ ਗ੍ਰਿਫਤਾਰ ਹੋਈ ਹੈ, ਸਸਪੈਂਡ ਕੀਤੀ ਹੈ, ਉਹ ਵੀ ਖਾਸ ਕਰਕੇ ਨਸ਼ਿਆਂ ਨੂੰ ਲੈ ਕੇ, ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਇਹ ਐਜ਼ ਏ ਸਿਕਿਉਰਿਟੀ ਦਾ ਕੰਮ ਕਰਦੀ ਸੀ। ਲੇਕਿਨ ਇਸ ਦਾ ਫਰੈਂਡ, ਜਿਸ ਦੇ ਨਜਾਇਜ਼ ਸੰਬੰਧ ਨੇ, ਕਿਉਂਕਿ ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਨੇ ਥੱਪੜਬਾਜ਼ੀ ਵੀ ਜਿਹਦੇ ਨਾਲ ਹੋਈ ਸੀ ਅਦਾਲਤ ਦੇ ਬਾਹਰ-ਬਾਹਰ, ਕਿ ਇਹ ਰੋਜ਼ਾਨਾ ਉਸ ਨੂੰ ਮਿਲਣ ਜਾਇਆ ਕਰਦਾ ਸੀ ਸਿੱਧੂ ਮੂਸੇਵਾਲੇ ਦੇ ਘਰ। ਸਿੱਧੂ ਮੂਸੇਵਾਲੇ ਵਾਲੇ ਹੋਰਾਂ ਨੇ ਜਦੋਂ ਸ਼ਿਕਾਇਤ ਕੀਤੀ ਐਸਐਸਪੀ ਨਾਨਕ ਸਿੰਘ ਨੂੰ, ਉਸ ਤੋਂ ਬਾਅਦ ਇੱਥੋਂ ਉਹਨੂੰ ਹਟਾ ਦਿੱਤਾ ਗਿਆ। ਯਾਨੀ ਕਿ ਇਹਦੀਆਂ ਤਾਰਾਂ ਬਹੁਤ ਜਗ੍ਹਾ ਤੇ ਜੁੜੀਆਂ ਹੋਈਆਂ ਨੇ, ਲੇਕਿਨ ਜਿੰਨੀ ਕੁ ਚਲਾਕ ਇਹ ਨਿਕਲੀ ਹੈ, ਜਿੰਨੀ ਕੁ ਚਤਰ ਇਹ ਨਿਕਲੀ ਹੈ, ਸਿਰਫ ਤੇ ਸਿਰਫ ਉਸ ਦੇ ਨਾਂ ਸਕੂਟੀ ਹੈ। ਧੰਨਵਾਦ।